ਦੋਸਤੋ, ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ। ਮੈਂ ਸਮਰਾਲਾ ਤੋਂ ਪੱਤਰਕਾਰ ਸੁਰਜੀਤ ਸਿੰਘ। ਅੱਜ ਅਸੀਂ ਸਮਰਾਲਾ ਦੇ ਇੱਕ ਰਿਪਿਊਟਡ ਹਸਪੀਟਲ ਕਰਨ ਹਸਪੀਟਲ ਦੇ ਵਿੱਚ ਆਏ ਹੋਏ ਹਾਂ, ਜਿੱਥੇ ਕਿ ਡਾਕਟਰ ਗੁਰਮੁਖ ਸਿੰਘ ਇਸ ਹਸਪੀਟਲ ਨੂੰ ਜਿਹੜੇ ਹੈਗੇ ਉਹ ਚਲਾਉਂਦੇ ਹੈਗੇ ਨੇ। ਕਰਨ ਹਸਪੀਟਲ ਸਮਰਾਲੇ ਦਾ ਇੱਕ ਮੰਨਿਆ ਪਰਮੰਨਿਆ ਹਸਪੀਟਲ ਹੈ, ਜਿੱਥੇ ਕਿ ਪੂਰੇ ਇਲਾਕੇ ਦੇ ਪੇਸ਼ੈਂਟ ਇੱਥੇ ਆਉਂਦੇ ਹੈਗੇ ਔਰ ਉਹਨਾਂ ਨੂੰ ਬਹੁਤ ਹੀ ਅੱਛਾ ਟ੍ਰੀਟਮੈਂਟ ਮਿਲਦਾ ਹੈ। ਇਸ ਦੇ ਨਾਲ ਹੀ ਡਾਕਟਰ ਗੁਰਮੁਖ ਸਿੰਘ ਲੋਕ ਭਲਾਈ ਦਾ ਕੰਮ ਵੀ ਕਰਦੇ ਹੈਗੇ, ਤਾਂ ਕਿ ਆਪਣੇ ਜਿਹੜੇ ਉਹਨਾਂ ਦੇ ਪੇਸ਼ੈਂਟਸ ਹੈਗੇ ਆ ਤੇ ਉਹਨਾਂ ਦੀ ਜਿਹੜੀ ਹੈਗੀ ਬੈਟਰਮੈਂਟ ਵਾਸਤੇ ਉਹ ਸਮੇਂ-ਸਮੇਂ ਸਿਰ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਹੈਗੇ ਆ। ਅੱਜ ਅਸੀਂ ਡਾਕਟਰ ਗੁਰਮੁਖ ਸਿੰਘ ਦੇ ਹਸਪੀਟਲ ਦੇ ਵਿੱਚ ਆਏ ਹਾਂ ਤੇ ਡਾਕਟਰ ਗੁਰਮੁਖ ਸਿੰਘ ਸਾਡੇ ਨਾਲ ਹੈ। ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਔਰ ਹੈਲਥ ਸੰਬੰਧੀ ਉਹ ਸਾਨੂੰ ਬਹੁਤ ਸਾਰੀ ਵੈਲਿਊਏਬਲ ਜਾਣਕਾਰੀ ਦੇਣਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Nawan Zamana TV ਦੇ ਵਿੱਚ। ਤੇ ਕੀ ਹਾਲ ਚਾਲ ਹੈ ਤੁਹਾਡਾ?
ਸਰ, ਬਹੁਤ ਵਧੀਆ।
ਅੱਛਾ ਡਾਕਟਰ ਸਾਹਿਬ, ਤੁਹਾਡਾ ਇਹ ਹਸਪੀਟਲ ਜਿਹੜਾ ਹੈਗਾ ਨਾ, ਇਸ ਇਲਾਕੇ ਦੇ ਵਿੱਚ ਇਹਦਾ ਬਹੁਤ ਵੱਡਾ ਨਾਮ ਹੈਗਾ ਤੇ ਇਸ ਜਿੱਥੇ ਤੁਸੀਂ ਪੇਸ਼ੈਂਟਸ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਕਰਦੇ ਹੈਗੇ ਆ, ਉਸ ਦੇ ਨਾਲ ਹੀ ਤੁਸੀਂ ਜਿਹੜੀ ਹੈਗੀ ਪੇਸ਼ੈਂਟਸ ਦੀ ਭਲਾਈ ਵਾਸਤੇ ਹੋਰ ਬਹੁਤ ਸਾਰੇ ਕੰਮ ਅਕਸਰ ਕਰਦੇ ਰਹਿੰਦੇ ਹੈਗੇ ਆ। ਪਿੱਛੇ ਸਾਨੂੰ ਜਾਣਕਾਰੀ ਮਿਲੀ ਹੈਗੀ ਕਿ ਤੁਸੀਂ ਇੱਕ ਐਂਬੂਲੈਂਸ ਲਿਆਂਦੀ ਹੈਗੀ ਹੈ, ਜਿੱਥੇ ਕਿ ਉਹਦੇ ਆਲਮੋਸਟ ਉਹ ਲੋਕਾਂ ਦੀ ਭਲਾਈ ਵਾਸਤੇ ਪਲੱਸ ਆਪਣੇ ਹਸਪੀਟਲ ਦੇ ਕੰਮ ਵਾਸਤੇ ਉਹ ਹੈਗੀ ਹੈ ਤੇ ਉਹ ਵੈਲ ਇਕਵਿਪਡ ਹੈਗੀ ਹੈ। ਉਹਦੇ ਬਾਰੇ ਜਰਾ ਸਾਨੂੰ ਜਾਣਕਾਰੀ ਦਿਓ ਕਿ ਇਹ ਐਂਬੂਲੈਂਸ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਕੰਮ ਕਰੇਗੀ, ਕਿਉਂਕਿ ਸਮਰਾਲਾ ਏਰੀਏ ਦੇ ਵਿੱਚ ਈਵਨ ਸਿਵਲ ਹਸਪੀਟਲਸ ਦੇ ਵਿੱਚ ਵੀ ਇਹ ਫੈਸਿਲਿਟੀ ਨਹੀਂ ਹੈ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਡਾਕਟਰ ਸਾਹਿਬ ਨਾਲ ਅਸੀਂ ਗੱਲ ਕਰਾਂਗੇ। ਹਾਂ ਡਾਕਟਰ ਸਾਹਿਬ, ਜਰਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਐਕਚੁਅਲ ਅਸੀਂ ਐਂਬੂਲੈਂਸ ਜੋ ਨਵੀਂ ਪਰਚੇਜ਼ ਕੀਤੀ ਹੈ, ਇਹਦੇ ਵਿੱਚ ਇੱਕ ਤਾਂ ਸੈਂਟਰਲ ਆਕਸੀਜਨ ਦਾ ਪ੍ਰਬੰਧ ਹੈ ਔਰ ਨਾਲ ਇਹਦੇ ਵਿੱਚ 2 ਪੈਰਾ ਮੋਨੀਟਰ ਹੈਗਾ, ਜਿਹਦੇ ਵਿੱਚ ਪੇਸ਼ੈਂਟ ਦੀ ਪਲਸ ਰੇਟ ਤੇ ਆਕਸੀਜਨ ਦਾ ਲੈਵਲ ਹਰ ਵਕਤ ਜੋ ਸਕਰੀਨ ਤੇ ਰਹੇਗਾ।
ਜੀ। ਜੀ।
ਤੇ ਸੈਕੰਡਲੀ ਇਹ ਹੈਗਾ ਕਿ ਕਈ ਵਾਰੀ ਸਾਨੂੰ ਪਿੱਛੇ ਵੀ ਆਇਆ ਕਿ ਕਈ ਹਸਪੀਟਲ ਸਾਡੇ ਵੀ ਔਰ ਹੋਰ ਹਸਪੀਟਲ ਤੋਂ ਵੀ ਪੇਸ਼ੈਂਟ ਜਦੋਂ ਸਾਡੇ ਡਰਾਈਵਰ ਲੈ ਕੇ ਜਾਂਦੇ ਸੀਗੇ ਤਾਂ ਕੁਝ life saving drugs, syringe pump ਵਗੈਰਾ ਲੱਗੇ ਹੁੰਦੇ ਸੀਗੇ, ਤਾਂ ਉਹ ਛੋਟੀ ਐਂਬੂਲੈਂਸ ਦੇ ਵਿੱਚ ਨਹੀਂ ਸੁਵਿਧਾ ਬਣ ਪਾ ਰਹੀ ਸੀ।
ਜੀ।
ਤੇ ਅਸੀਂ ਉਹ ਸੁਵਿਧਾ ਵੀ ਇਸ ਐਂਬੂਲੈਂਸ 'ਚ ਦਿੱਤੀ ਹੈ। ਮੰਨ ਲਓ ਕਿਸੇ ਪੇਸ਼ੈਂਟ ਨੂੰ, ਮੰਨ ਲਓ ਸਿਵਲ ਹਸਪੀਟਲ ਦਾ ਪੇਸ਼ੈਂਟ ਹੈ ਜਾਂ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਦਾ ਪੇਸ਼ੈਂਟ ਹੈ, ਜਿਹਨੂੰ ਕਿ ਡਰੱਗਸ ਨਾਲ ਸ਼ਿਫਟ ਕਰਨਾ ਹੁੰਦਾ ਹੈ, ਤਾਂ ਉਹਦੇ ਲਈ ਅਸੀਂ ਸਿਰਿੰਜ ਪੰਪ ਦਾ ਵੀ ਅਰੇਂਜਮੈਂਟ ਕੀਤਾ ਹੈ, ਜਿਹਦੇ ਵਿੱਚ ਪ੍ਰੋਪਰਲੀ ਪੇਸ਼ੈਂਟ ਦਾ ਟ੍ਰੀਟਮੈਂਟ ਜਿਹੜਾ ਉਹ ਡਾਕਟਰ ਦੇ ਮੁਤਾਬਕ ਜਿਨ੍ਹਾਂ ਦਾ ਪੇਸ਼ੈਂਟ ਹੋਏਗਾ, ਉਹ ਅਸੀਂ ਕੋਸ਼ਿਸ਼ ਕਰਾਂਗੇ ਉਹ ਟ੍ਰੀਟਮੈਂਟ ਸਮੇਤ ਪੇਸ਼ੈਂਟ ਨੂੰ ਦੂਸਰੇ ਹਸਪੀਟਲ ਤੱਕ ਪਹੁੰਚਾ ਔਰ ਇਸ ਤੋਂ ਬਗੈਰ ਅਸੀਂ ਇੱਕ ਸੁਵਿਧਾ ਇਹ ਰੱਖੀ ਹੈਗੀ ਹੈ ਕਿ ਆਪਣੇ ਸ਼ਹਿਰ ਦੇ ਵਿੱਚ ਜੋ ਕਿ ਹਸਪੀਟਲ ਦੇ ਨੇੜੇ ਜਦੀ ਕੋਈ ਅਚਨਚੇਤ ਐਕਸੀਡੈਂਟ ਹੋ ਜਾਂਦਾ ਹੈ, ਤਾਂ ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਪਹੁੰਚਾਉਣ ਦੀ ਅਸੀਂ ਸੁਵਿਧਾ ਜਿਹੜੀ ਹੈ, ਅਸੀਂ ਫ੍ਰੀ ਆਫ ਕਾਸਟ ਦਵਾਂਗੇ।
ਪਹੁੰਚਦਾ ਕਰੀਏ। ਯਾਨੀ ਤੁਸੀਂ ਇਹ ਕਲੀਅਰ ਕਰਨਾ ਅਸੀਂ ਚਾਹੁੰਦੇ ਹੈਗੇ ਹਾਂ ਕਿ ਜਿਹੜੀ ਇਹ ਫ੍ਰੀ ਆਫ ਕਾਸਟ ਤੁਸੀਂ ਇਹ ਸ਼ਿਫਟ ਕਰਦੇ ਹੈਗੇ ਆ, ਵੀ ਇਹ ਸਿਰਫ ਸਮਰਾਲਾ ਦੇ ਰੇਡੀਅਸ ਦੇ ਵਿੱਚ ਹੀ ਕਰਦੇ ਹੈਗੇ ਜਾਂ ਆਊਟ ਆਫ ਸਮਰਾਲਾ ਜਿਹੜੇ ਹਸਪੀਟਲਸ ਹੈਗੇ ਆ, ਉਹਨਾਂ 'ਚ ਵੀ?
ਨਹੀਂ ਸਰ, ਅਸੀਂ ਇਹ ਆਪਣਾ ਹਸਪੀਟਲ ਸਮਰਾਲਾ, ਜੋ ਕਿ ਰੋਡ ਤੇ ਐਕਸੀਡੈਂਟ ਹੋਇਆ ਤਾਂ ਉਹਨੂੰ ਸਿਵਲ ਹਸਪੀਟਲ ਸਮਰਾਲਾ ਪਹੁੰਚਾਉਣ ਤੱਕ ਦੀ ਸੁਵਿਧਾ ਅਸੀਂ ਦਵਾਂਗੇ।
ਯਾਨੀ ਸਮਰਾਲੇ ਦੇ ਨੇੜੇ ਜਿਹੜੇ 2, 4, 5 ਕਿਲੋਮੀਟਰ ਦੇ ਵਿੱਚ ਹੋ ਗਿਆ, ਕੋਈ ਐਕਸੀਡੈਂਟ ਹੋ ਗਿਆ, ਤੇ ਉਸ ਨੂੰ ਤੁਸੀਂ ਜੇ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ ਤੇ ਉਹਨੂੰ ਤੁਸੀਂ ਲਿਆ ਕੇ
ਸਿਵਲ ਹਸਪੀਟਲ ਤੱਕ ਅਸੀਂ ਬਿਨਾਂ ਕਿਸੇ ਕਾਸਟ ਤੋਂ ਪਹੁੰਚਾਵਾਂਗੇ।
ਬਿਨਾਂ ਕਿਸੇ ਕਾਸਟ ਤੋਂ, ਯਾਨੀ ਆਪਣੇ ਹਸਪੀਟਲ ਦੇ ਵਿੱਚ ਵੀ ਤੁਸੀਂ ਇਹਦਾ ਦੇ ਸਕਦੇ ਹੈਗੇ?
ਹਾਂਜੀ, ਅਸੀਂ ਦੇ ਸਕਦੇ ਹਾਂ।
ਫਸਟ ਏਡ ਦੇ ਸਕਦੇ ਹਾਂ।
ਹਾਂਜੀ।
ਇਨ ਕੇਸ ਤੁਹਾਡੇ ਤੋਂ ਮਤਲਬ ਜਿਹੜਾ ਹੈਗਾ ਬਾਹਰ ਹੈਗਾ, ਤਾਂ ਤੁਸੀਂ ਜਿਹੜਾ ਹੈਗਾ ਇਹਨੂੰ ਲੋਕਲ ਹਸਪੀਟਲ ਦੇ ਵਿੱਚ, ਸਿਵਲ ਦੇ ਵਿੱਚ ਪਹੁੰਚਾ ਸਕਦੇ ਹੈਗੇ ਆ। ਅੱਛਾ, ਇਨ ਕੇਸ ਡਾਕਟਰ ਸਾਹਿਬ, ਇਹ ਕਿਸੇ ਪੇਸ਼ੈਂਟ ਨੂੰ ਇਹ ਲੋੜ ਪੈ ਜਾਵੇ ਕਿ ਮੰਨ ਲਓ ਉਹਨੇ ਚੰਡੀਗੜ੍ਹ ਪੀਜੀਆਈ ਜਾਣਾ ਜਾਂ ਚੰਡੀਗੜ੍ਹ ਕਿਸੇ ਵੱਡੇ ਹਸਪੀਟਲ ਤੇ ਜਾਣਾ ਜਾਂ ਲੁਧਿਆਣੇ ਜਾਣਾ ਜਾਂ ਨਵਾਂ ਸ਼ਹਿਰ ਜਾਣਾ, ਕਿਤੇ ਵੀ ਜਾਣਾ ਹੈਗਾ, ਤੇ ਉਸ ਦੇ ਵਾਸਤੇ ਫਿਰ ਕੀ ਤੁਹਾਡਾ?
ਸਰ, ਉਹਦੇ ਲਈ ਇੱਕ ਜਾਇਜ਼ ਰੇਟ ਫਿਕਸ ਕੀਤੇ ਜਾਣਗੇ, ਜਿਹਦੇ ਉੱਤੇ ਅਸੀਂ ਪੇਸ਼ੈਂਟ ਨੂੰ ਸਾਰੀਆਂ ਸੁਵਿਧਾਵਾਂ ਨਾਲ ਅਸੀਂ ਉੱਥੇ ਤੱਕ ਪਹੁੰਚਾਵਾਂਗੇ।
ਜੀ ਜੀ ਤੇ ਇਸ ਤੋਂ ਇਲਾਵਾ ਤੁਸੀਂ ਦੱਸ ਰਹੇ ਸੀਗੇ, ਤੁਹਾਡੇ ਕੋਲ ਇਹ ਪਤਾ ਲੱਗਿਆ ਸੀ ਕਿ ਕੋਈ ਮਤਲਬ ਕੋਈ ਡੈੱਡ ਬਾਡੀਜ਼ ਵਗੈਰਾ ਹੁੰਦੀ ਹੈਗੀ ਹੈ, ਇਨ ਕੇਸ ਉਹਨੂੰ ਤੁਸੀਂ?
ਹਾਂ ਸਰ, ਅਸੀਂ ਉਹ ਤਾਂ ਅਸੀਂ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਐਂਬੂਲੈਂਸ ਲਈ ਹੈ, ਮੰਨ ਲਓ ਸਿਵਲ ਹਸਪਤਾਲ ਦੇ ਵਿੱਚੋਂ ਕੋਈ ਡੈੱਡ ਬੋਡੀ ਆਪਣੇ ਸ਼ਹਿਰ ਸਮਰਾਲੇ ਦੀ ਕੋਈ ਵੀ ਹੈ, ਅਸੀਂ ਉਹਦੇ ਵੀ ਕੋਈ ਚਾਰਜੇਸ ਨਹੀਂ ਲੈਂਦੇ ਹੈਗੇ।
ਤੁਹਾਨੂੰ ਇਹ ਇਸ ਤਰ੍ਹਾਂ ਦਾ ਕੋਈ ਆਈਡੀਆ ਕਿਵੇਂ ਆਇਆ? ਕਿਉਂਕਿ ਤੁਹਾਡੇ ਕੋਲ ਆਲਰੇਡੀ ਇੱਕ ਐਂਬੂਲੈਂਸ ਹੈ ਸੀਗੀ ਤੁਹਾਡੇ ਹਸਪੀਟਲ ਵਾਸਤੇ, ਮੇਰਾ ਖਿਆਲ ਹੈ ਉਹ ਸਫੀਸ਼ੀਐਂਟ ਸੀਗੀ, ਤੇ ਕੀ ਕਿਵੇਂ ਇਸ ਦਾ ਆਈਡੀਆ?
ਸਰ, ਉਹ ਐਕਚੁਅਲ ਦੇ ਵਿੱਚ ਕੀ ਹੈ ਕਿ ਜਿੱਦਾਂ ਕਿ ਉਹਦੇ ਤੇ ਡਰਾਈਵਰ ਸੀਗਾ, ਉਹਦੀਆਂ ਹਮੇਸ਼ਾ ਇਹ ਰਹਿੰਦੀਆਂ ਸੀਗੀਆਂ ਕਿ ਪੇਸ਼ੈਂਟ ਦੇ ਗੱਡੀ ਦੇ ਵਿੱਚ ਪੇਸ਼ੈਂਟ ਸ਼ਿਫਟ ਕਰਨਾ ਥੋੜਾ ਮੁਸ਼ਕਲ ਹੁੰਦਾ ਸੀਗਾ ਉਹ ਸਟ੍ਰੈਚਰ ਤੋਂ, ਤੇ ਉਹ ਪੇਸ਼ੈਂਟ ਦਾ ਕੰਫਰਟ ਜ਼ੋਨ ਨਹੀਂ ਸੀ ਬਣਦਾ ਔਰ ਨਾਲ ਦਿਆਂ ਲਈ ਵੀ ਥੋੜਾ ਔਖਾ ਸੀਗਾ, ਛੋਟੀ ਗੱਡੀ ਦੇ ਵਿੱਚ ਦੋ ਤਿੰਨ ਪਰਸਨ ਜਿਹੜੇ ਨਾਲ ਜਾਣ ਵਾਲੇ ਆ, ਤੇ ਇੱਕ ਆਈਵੀ ਲਾਈਨ ਨਹੀਂ ਸੀ ਚੱਲਦੀ ਉਹਦੇ ਚ। ਮੰਨ ਲਓ ਕਿਸੇ ਨੂੰ ਗਲੂਕੋਜ਼ ਦੀ ਬੋਟਲ ਚੱਲ ਰਹੀ ਹੈ, ਤਾਂ ਉਹਦੇ ਚ ਇੱਕ ਲੈਵਲ ਬਣਦਾ ਨਹੀਂ ਸੀਗਾ ਪੇਸ਼ੈਂਟ ਤੋਂ ਲੈ ਕੇ ਕਿ ਉਹ ਥੋੜਾ ਉੱਚਾ ਹੁੰਦਾ ਹੈ ਕਿ ਉਹ ਆਪਣੇ ਆਪ ਫਲੂਇਡ ਚੱਲਦਾ ਰਹੇ, ਉਹਦੇ ਚ ਨਹੀਂ ਸੀ ਚੱਲਦਾ ਹੈਗਾ।
ਇਹ ਡਾਕਟਰ ਗੁਰਮੁਖ, ਇਹ ਦੱਸੋ ਕਿ ਦੇਖੋ, ਤੁਹਾਡਾ ਇਹ ਹਸਪੀਟਲ ਇਸ ਏਰੀਏ ਦੇ ਵਿੱਚ, ਸਮਰਾਲਾ ਏਰੀਏ ਦੇ ਵਿੱਚ ਬੜਾ ਰਿਪਿਊਟਡ ਹਸਪੀਟਲ ਹੈਗਾ, ਤੇ ਇਹਦੇ 'ਚ ਤੁਸੀਂ ਕੀ ਕੀ ਫੈਸਿਲਿਟੀਆਂ ਆਪਣੇ ਪੇਸ਼ੈਂਟਸ ਨੂੰ ਦਿੰਦੇ ਹੈਗੇ ਹੋ?
ਸਰ, ਅਸੀਂ ਕੁਛ ਨਾ ਕੁਛ ਐਡ ਕਰਦੇ ਰਹਿੰਦੇ ਹਾਂ। ਹੁਣ ਜਿਵੇਂ ਕਿ ਅਸੀਂ ਪਿਛਲੇ 2 ਸਾਲ ਪਹਿਲਾਂ ਬਲੱਡ ਬੈਂਕ ਦੀ ਸੁਵਿਧਾ ਰੱਖੀ ਹੈ, ਜਿੱਥੇ ਕਿ ਸਾਡੇ ਕੋਲ 24 ਆਵਰਸ ਬਲੱਡ ਦੀ ਜ਼ਰੂਰਤ ਹੈ ਸਾਡੇ ਪੇਸ਼ੈਂਟਸ ਨੂੰ ਜਾਂ ਬਾਹਰ ਦੇ ਪੇਸ਼ੈਂਟਸ ਨੂੰ, ਜਿੱਥੇ ਵੀ ਪੇਸ਼ੈਂਟ ਟ੍ਰੀਟਮੈਂਟ ਕਰਾ ਰਿਹਾ, ਮੰਨ ਲਓ ਕਿ ਉਹਨੂੰ ਕੋਈ ਬਲੱਡ ਦੀ ਜ਼ਰੂਰਤ ਹੈ, ਤਾਂ ਉਹ ਐਨੀ ਟਾਈਮ ਆ ਕੇ, ਚਾਹੇ ਉਹ ਰਾਤ ਦੇ 1 ਵਜੇ ਹੈ, ਚਾਹੇ ਦਿਨ ਦਾ ਟਾਈਮ ਹੈ, ਸਾਡਾ ਸਟਾਫ ਉਸ ਲਈ ਅਵੇਲੇਬਲ ਰਹਿੰਦਾ ਹੈ ਕਿ ਉਹ ਆ ਕੇ ਆਪਣਾ ਜਿਹੜਾ ਹੈਗਾ ਬਲੱਡ ਇਸ਼ੂ ਕਰਾ ਕੇ ਪੇਸ਼ੈਂਟ ਲਈ ਲਿਆ ਸਕਦਾ ਹੈ। ਸੈਕੰਡਲੀ, ਐਂਬੂਲੈਂਸ ਸੁਵਿਧਾ ਸਾਡੀ ਹੈਗੀ ਹੈ 24 ਘੰਟੇ, ਔਰ ਜਿੱਦਾਂ ਕਿ ਕਿਸੇ ਨੂੰ ਵੀ ਕਈ ਵਾਰੀ ਰਾਤ ਨੂੰ ਮੇਜਰ ਪ੍ਰੋਬਲਮਸ ਹੈ ਤਾਂ ਸਾਡੇ ਕੋਲ ਰਾਤ ਨੂੰ ਵੀ ਡਾਕਟਰ ਅਵੇਲੇਬਲ ਹੁੰਦਾ ਹੈ। ਹਰ ਵਕਤ ਅਸੀਂ ਐਮਰਜੈਂਸੀ ਦੀ ਜਿਹੜੀ ਹੈ ਸੁਵਿਧਾ ਦਿੰਦੇ ਹੈਗੇ ਆ, ਵੀ ਜੋ ਸਾਡੇ ਕੋਲ ਟਰੀਟ ਹੋ ਸਕਦਾ ਤਾਂ ਅਸੀਂ ਆਪਣੇ ਕੋਲ ਕਰਦੇ ਹਾਂ। ਕਈ ਵਾਰੀ ਹਾਈ ਰਿਸਕ ਪੇਸ਼ੈਂਟਸ ਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਟਾਈਮਲੀ ਵੱਡੇ ਹਸਪੀਟਲ ਤੱਕ ਸ਼ਿਫਟ ਕਰਦੇ ਹਾਂ।
ਅੱਛਾ ਡਾਕਟਰ ਸਾਹਿਬ, ਇੱਕ ਇਹ ਵੀ ਹੈਗਾ ਵੀ ਇਹ ਤੁਹਾਡਾ ਹਸਪੀਟਲ ਬੜਾ ਪਪੂਲਰ ਹੈਗਾ, ਤੁਸੀਂ ਕੁਝ ਬੜੀ ਕੰਪਲਿਕੇਟਡ ਜਿਹੜੀ ਹੈਗੀ ਆ ਉਹ ਡਿਸੀਜ਼, ਜਿਹੜੀ ਬਿਮਾਰੀਆਂ ਹੈਗੀਆਂ, ਉਹਨਾਂ ਦਾ ਵੀ ਤੁਸੀਂ ਟ੍ਰੀਟਮੈਂਟ ਇੱਥੇ ਕਰਦੇ ਹੋ ਤੇ ਲੋਕ ਆਲਮੋਸਟ ਬੜੇ ਸੈਟੀਸਫਾਈ ਹੋ ਕੇ ਤੁਹਾਡੇ ਕੋਲ ਜਾਂਦੇ ਹੈਗੇ। ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਤੁਸੀਂ?
ਹਾਂਜੀ ਸਰ, ਅਸੀਂ ਹਾਈ ਰਿਸਕ ਸਰਜਰੀਜ਼, ਸਾਡੇ ਜੋ ਟੀਮ ਹੈ ਹਸਪੀਟਲ ਦੀ, ਅਸੀਂ ਉਹਨਾਂ ਨਾਲ ਮਿਲ ਕੇ ਉਹ ਸਾਰੇ ਕੇਸਸ ਕਰਦੇ ਹਾਂ। ਐਮਰਜੈਂਸੀ ਸਰਜਰੀਅਨ ਵੀ ਕਰਦੇ ਹਾਂ, ਐਮਰਜੈਂਸੀ ਟਰੋਮਾ, ਕਿਸੇ ਦੀ ਬਾਂਹ ਫ੍ਰੈਕਚਰ ਹੋ ਗਈ ਜਾਂ ਐਕਸੀਡੈਂਟ ਦੇ ਦੌਰਾਨ ਲੱਤ ਦਾ ਫ੍ਰੈਕਚਰ ਹੋਇਆ ਹੈ, ਚੂਲਾ ਫ੍ਰੈਕਚਰ ਹੈ, ਜਾਂ ਇਸ ਤੋਂ ਜਿਹੜੀਆਂ ਮੇਜਰ ਸਰਜਰੀਜ਼ ਨੇ, super knee replacement, hip replacement, ਅਸੀਂ ਉਹ ਵੀ ਇਸ ਹਸਪੀਟਲ ਦੇ ਵਿੱਚ ਸਾਡੀ ਟੀਮ ਦੇ ਦੁਆਰਾ ਕੀਤਾ ਜਾਂਦਾ ਹੈ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਜਿਹੜੇ for the betterment of this area ਔਰ ਤੁਹਾਡੇ ਪੇਸ਼ੈਂਟਸ ਜਿਹੜੇ ਹੈਗੇ ਆ ਉਹਨਾਂ ਵਾਸਤੇ?
ਦੇਖੋ, ਸਭ ਤੋਂ ਅੱਛਾ ਤਾਂ ਹੈਗਾ ਕਿ ਹਰੇਕ ਇਨਸਾਨ ਨੂੰ ਆਪਣਾ ਜਿਹੜਾ ਹੈ ਖਾਣ ਪੀਣ ਦਾ ਬਹੁਤ ਧਿਆਨ ਦੇਣਾ ਚਾਹੀਦਾ, ਅੱਛੀਆਂ ਚੀਜ਼ਾਂ ਵੱਲ ਵੱਧ ਧਿਆਨ ਦੇਣਾ ਚਾਹੀਦਾ ਹਾਂ, ਨਿਰੋਗ ਰਹੇ।
ਤਾਂ ਕਿ ਉਹ ਨਿਰੋਗ ਰਹੇ।
ਸੈਕੰਡਲੀ, ਜਦੋਂ ਕਦੇ ਵੀ ਰੋਡ ਤੇ ਚੱਲਦੇ ਆ ਲੋਕ ਤਾਂ ਕਦੇ ਵੀ ਦਾਰੂ ਪੀ ਕੇ ਜਾਂ ਕੋਈ ਨਸ਼ੇ ਵਗੈਰਾ ਦੀ ਵਰਤੋਂ ਨਾ ਕਰੋ, ਤਾਂ ਕਰਕੇ ਐਕਸੀਡੈਂਟ ਤੋਂ ਬਚਾ ਸਕੇ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਆ ਆਪਣੋ ਆਪਣੀ ਘਰੇ ਆਰਾਮ ਨਾਲ ਪਹੁੰਚ ਸਕਣ।
ਅੱਛਾ ਡਾਕਟਰ ਸਾਹਿਬ, ਮੈਨੂੰ ਇਹ ਯਾਦ ਆ ਗਿਆ ਤੁਹਾਡੀ ਇਸ ਗੱਲ ਤੋਂ ਕਿ ਚਲੋ ਵੀ ਇਸ ਤੋਂ ਇਲਾਵਾ ਜਿਵੇਂ ਤੁਹਾਡੀ ਦਿਮਾਗੀ ਬਿਮਾਰੀਆਂ ਵਗੈਰਾ ਹੋ ਗਈਆਂ ਜਾਂ ਹੋਰ ਕੋਈ ਹੋ ਗਈ, ਅਸਥਮਾ ਵਗੈਰਾ ਹੋ ਗਿਆ, ਤੇ ਇਹਨਾਂ ਵਾਸਤੇ ਵੀ ਤੁਹਾਡੇ ਕੋਲ ਕੋਈ ਡਾਕਟਰ ਅਵੇਲੇਬਲ ਹੁੰਦੇ ਹੈਗੇ ਆ?
ਦੇਖੋ ਸਰ, ਜਿਹੜਾ ਅਸਥਮਾ ਹੋ ਗਿਆ, ਐਮਰਜੈਂਸੀ ਹੈ, ਕਿਸੇ ਨੂੰ ਰੈਸਪੀਰੇਟਰੀ ਫੇਲੀਅਰ ਆ, ਉਹਦੇ ਲਈ ਤਾਂ ਸਾਡੇ ਕੋਲ ਸਾਰਾ ਅਰੇਂਜਮੈਂਟ ਹੈ। ਅੱਛਾ। ਬਟ ਪਰ ਸਾਡੇ ਕੋਲ ਸਾਈਕੈਟ੍ਰਿਸਟ ਨਹੀਂ ਹੈ ਅਵੇਲੇਬਲ, ਅਸੀਂ ਉਸ ਚੀਜ਼ ਦਾ।
ਸੋ ਦੋਸਤੋ, ਇਹ ਸੀ ਸਾਡੇ ਨਾਲ ਸਮਰਾਲਾ ਦੇ ਰਿਪਿਊਟਿਡ ਹਸਪੀਟਲ ਕਰਨ ਹਸਪੀਟਲ ਦੇ ਹੈੱਡ ਡਾਕਟਰ ਗੁਰਮੁਖ ਸਿੰਘ, ਜਿਨ੍ਹਾਂ ਨੇ ਇੱਕ ਬਹੁਤ ਹੀ ਅੱਛਾ ਨਾਯਾਬ ਕੰਮ ਇਲਾਕੇ ਵਾਸਤੇ ਕੀਤਾ ਹੋਇਆ ਹੈਗਾ ਕਿ ਉਹਨਾਂ ਨੇ ਇੱਕ ਵੈਲ ਇਕਵਿਪਡ ਐਂਬੂਲੈਂਸ ਲਿਆਂਦੀ ਹੈਗੀ ਹੈ, ਜੋ ਕਿ ਸਮਰਾਲਾ ਦੇ ਰੇਡੀਅਸ ਦੇ ਵਿੱਚੋਂ, ਸਿਰਫ ਸਮਰਾਲਾ ਦੇ ਰੇਡੀਅਸ ਦੇ ਵਿੱਚੋਂ ਇਨ ਕੇਸ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਨੂੰ ਜ਼ਰੂਰਤ ਹੁੰਦੀ ਹੈਗੀ ਹੈ, ਤਾਂ ਉਹ ਵਿਦਆਊਟ ਐਨੀ ਕਾਸਟ ਜਿਹੜਾ ਹੈਗਾ ਉਹਨੂੰ ਸ਼ਿਫਟ ਕਰਨਗੇ। ਔਰ ਇਸ ਐਂਬੂਲੈਂਸ ਤੇ ਇੱਕ ਫੋਨ ਨੰਬਰ ਲਿਖਿਆ ਹੋਇਆ ਹੈ। ਡਾਕਟਰ ਸਾਹਿਬ, ਕੀ ਫੋਨ ਨੰਬਰ ਸੀਗਾ ਉਹ ਜਿਹੜਾ?
9888
98888 75
75 177।
177, 9888875177। ਸੋ ਇਹ ਜਿਹੜਾ ਫੋਨ ਨੰਬਰ ਹੈਗਾ, ਇਹ ਡਾਕਟਰ ਸਾਹਿਬ ਦੱਸ ਰਹੇ ਨੇ ਕਿ ਇਹ ਉਹਦੇ ਕੋਲ ਐਂਬੂਲੈਂਸ ਦਾ ਜਿਹੜਾ ਹੈਗਾ ਉਹ ਡਰਾਈਵਰ ਹੈਗਾ, ਉਹਦੇ ਕੋਲ ਹੋਊਗਾ।
ਐਂਬੂਲੈਂਸ ਸਰਵਿਸਿਜ਼।
ਕਦੇ ਵੀ ਕਿਸੇ ਨੂੰ ਇਨ ਕੇਸ ਲੋੜ ਪੈਂਦੀ ਹੈਗੀ ਤਾਂ ਉਹ ਡਾਇਰੈਕਟ ਉਹਦੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਤੇ ਉਸ ਜਿਹੜੇ ਸ਼ਖਸ ਨੂੰ ਬਹੁਤ ਹੀ ਮਹਿਫੂਜ਼ ਥਾਂ ਤੇ ਇਹਨਾਂ ਨੇ ਪਹੁੰਚਾਉਣ ਦਾ ਜਿਹੜਾ ਹੈਗਾ ਇਹ ਜ਼ਿੰਮਾ ਲਿਆ ਹੋਇਆ ਹੈ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਗੁਰਮੁਖ ਜੀ, thank you. ਤੇ ਡਾਕਟਰ ਸਾਹਿਬ, ਜਾਣਕਾਰੀ ਦਿਓ ਭਲਾ, ਇਹ ਜਿਹੜੀ ਤੁਹਾਡੀ ਐਂਬੂਲੈਂਸ ਹੈਗੀ ਹੈ, ਤੁਸੀਂ ਨਵੀਂ ਲਿਆਂਦੀ ਹੈਗੀ ਹੈ, ਇਹਦੇ ਕੀ ਫੀਚਰਸ ਹੈਗੇ ਆ?
ਸਰ, ਇਹਦੇ ਵਿੱਚ ਇੱਕ ਤਾਂ ਕੀ ਹੈ ਕਿ ਪੇਸ਼ੈਂਟ ਲਈ ਸਟ੍ਰੈਚਰ ਜੋ ਹੈ ਇੱਕ ਕਿਸਮ ਦਾ ਬੈੱਡ ਹੀ ਹੈ। ਜਦੋਂ ਬਾਹਰ ਕੱਢਦੇ ਆ ਤਾਂ ਇਹ ਸਟ੍ਰੈਚਰ ਹੈ ਜਿਹੜਾ ਇੱਕ ਕੰਫਰਟਲੀ ਪੇਸ਼ੈਂਟ ਨੂੰ ਉਦਾਂ ਹੀ ਲੈ ਜਾਂਦਾ ਸ਼ਿਫਟ ਕਰਨ ਲੱਗੇ।
ਆਹ ਵਾਲਾ।
ਔਰ ਦੂਸਰਾ ਸਾਡਾ ਜਿਹੜਾ ਹੈਗਾ ਇਹਦੇ ਵਿੱਚ ਸੈਂਟਰਲ ਲਾਈਨ ਆਕਸੀਜਨ ਹੈ, ਸਿਲੰਡਰ ਨੀਚੇ ਹੈਗਾ ਔਰ ਇਹਦੇ ਪੁਆਇੰਟ ਹੈ, ਪ੍ਰੈਸ਼ਰ ਮੇਨਟੇਨ ਹੈ। ਔਰ ਇੱਕ ਅਸੀਂ ਪੇਸ਼ੈਂਟ ਦੀ ਸੇਫਟੀ ਲਈ ਟੂ ਪੈਰਾ ਮਾਨੀਟਰ ਇੰਸਟਾਲ ਕਰਾਇਆ, ਜਿਹਦੇ ਵਿੱਚ ਪੇਸ਼ੈਂਟ ਦੀ ਪਲਸ ਤੇ ਆਕਸੀਜਨ ਸੈਚੂਰੇਸ਼ਨ ਹੈ ਜਿਹੜੀ, ਉਹ ਪਤਾ ਚੱਲਦੀ ਰਹੇਗੀ ਜੇ ਕੋਈ ਮੰਨ ਲਓ ਵੀ ਸਾਡਾ ਹੈਲਥ ਵਰਕਰ ਪਿੱਛੇ ਨਾਲ ਹੈ। ਔਰ ਇੱਕ ਹੈ ਸਿਰਿੰਜ ਪੰਪ, ਜੋ ਕਿ life saving drugs syringe pump ਦੇ ਵਿੱਚ ਚੱਲਦੀ ਹੈ ਕਿਸੇ ਪੇਸ਼ੈਂਟ ਦੀ। ਅੱਛਾ। ਤਾਂ ਉਹ ਵੀ ਅਸੀਂ ਨਾਲ ਸਿਰਿੰਜ ਪੰਪ ਦੇ ਪੇਸ਼ੈਂਟ ਨੂੰ ਨਾਲ ਸੁਵਿਧਾ ਦੇ ਸਕਦੇ ਹਾਂ ਕਿਤੇ ਪੇਸ਼ੈਂਟ ਨੂੰ ਵੱਡੇ ਸੈਂਟਰ ਜਦੋਂ ਸ਼ਿਫਟ ਕਰਨਾ ਹੈ।
ਜੀ, ਤੇ ਹੋਰ ਇਹਦੇ ਚ ਕੀ ਫੀਚਰਸ ਹੈਗੇ ਨੇ?
ਸਰ, ਸੈਂਟਰਲ ਏਸੀ ਹੈ।
ਸੈਂਟਰਲ ਏਸੀ ਹੈਗਾ।
ਔਰ ਪੇਸ਼ੈਂਟ ਦੇ ਲਈ ਇਹ ਹੈਗਾ ਕਿ ਕੰਫਰਟ ਹੈ।
ਕੰਫਰਟ।
ਪੇਸ਼ੈਂਟ ਦੇ ਨਾਲ ਦੇ ਖੜ ਵੀ ਸਕਦੇ ਆ ਔਰ ਮੂਵ ਕਰਨਾ, ਸਪੇਸ ਅੱਛੀ ਹੈ।